ਤਰੰਤਰਨ ਨੇੜੇ ਪਟੀਮੋੜ ਦੇ ਕੋਲ ਅੱਜ ਸਵੇਰੇ ਰੋਡਵੇਜ਼ ਦਿਵਾਸ ਅਤੇ ਕੋੜਾ ਟਰਾਲਾ ਵਿੱਚ ਆਪਸੀ ਟੱਕਰ ਦੌਰਾਨ ਦੋ ਮੌਤ ਦੇ ਡਰਾਈਵਰ ਅਤੇ ਸਵਾਰੀਆਂ ਸਮੇਤ ਚਾਰ ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਤੇ ਤੁਰੰਤ ਹੀ ਘਟਨਾ ਵਾਲੇ ਸਥਾਨ ਪੁੱਜ ਕੇ ਜ਼ਖਮੀਆਂ ਨੂੰ ਤੁਰੰਤ ਐਂਬੂਲੈਂਸ ਰਾਹੀਂ ਤਰੰਤਰਨ ਸਿਵਲ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਦਾਖਲ ਕਰਵਾਇਆ ਗਿਆ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਜ਼ਖਮੀ ਹੋਏ ਬੱਸ ਡਰਾਈਵਰ ਨੇ ਦੱਸਿਆ ਕਿ ਪੱਟੀ ਤੋਂ ਸਵਾਰੀਆਂ ਲੈ ਕੇ ਤਰੰਤਰਨ ਵੱਲ ਆ ਰਹੀ ਸੀ ਤਰੰਤਰਨ ਤੋਂ ਕੁਝ ਕਿਲੋਮੀਟਰ ਦੂਰੀ ਪੱਟੀ ਮੋੜ ਪੈਂਦੇ ਹੈ ਉੱਥੇ ਰਾਤ ਤੇਜ਼ ਹਨੇਰੀ ਅਤੇ ਮੀਂਹ ਪੈਣ ਕਾਰਨ ਸੜਕ ਉੱਪਰ ਰੁੱਖ ਡਿੱਗਾ ਪੈਣ ਕਨ ਬੱਸ ਨੂੰ ਸਾਈਡ ਤੋਂ ਪਾਸੇ ਕਰਕੇ ਲੰਘਣ ਸਮੇਂ ਇੱਕਦਮ ਕੋੜਾ ਟਰਾਲਾ ਨਾਲ ਟਕਰਾਉਣ ਦੌਰਾਨ ਐਕਸੀਡੈਂਟ ਹੋ ਗਿਆ ਦੋਵੇਂ ਡਰਾਈਵਰ ਅਤੇ ਸਵਾਰੀਆਂ ਸਮੇਤ ਚਾਰ ਜਾਣੇ ਮਾਮੂਲੀ ਜ਼ਖਮੀ ਹੋ ਗਏ ਪਰ ਬੱਸ ਦਾ ਕਾਫੀ ਨੁਕਸਾਨ ਹੋਇਆ ਹੈ ਅਤੇ ਕੋੜਾ ਟਰਾਲਾ ਐਕਸੀਡੈਂਟ ਹੋਣ ਕਾਰਨ ਪਲਟ ਗਿਆ ਜਿਹੜਾ ਟਰੱਕ ਆ ਪਾਸੋਂ ਪੱਟੀਆਂ ਆ ਰਹੀ ਸੀ ਸਾਢੇ 5 ਵਜੇ ਦਾ ਟਾਈਮ ਸਾਢੇ 5 ਵਜੇ ਦਾ ਤੇ ਇਧਰੋਂ ਟਰੱਕ ਜਾ ਰਿਹਾ ਕਰਨ ਕਰਨ ਸਾਈਡ ਤੋਂ ਅੰਮੋ ਸਾਹਮਣੇ ਬੱਸ ਵੱਜੀ ਜੀ ਤੇ ਜਾਣੇ ਨੇ ਨਹੀਂ ਨਹੀਂ ਬਚਾ ਆ ਗਿਆ ਬੰਦਿਆ ਰਾਜ ਮਾੜੀਆਂ ਮੋਟੇ ਖੱਟ ਲਗੀਆਂ ਤੇ ਜਿਹੜੇ ਡਰਾਈਵਰ ਡਰਾਈਵਰ ਦਾ ਮੋਢਾ ਮਟਾ ਥੋੜਾ ਜਿਹਾ ਹੰਢਿਆ ਹੋ ਸਰਕਾਰੀ ਦਾਸੜਾ ਜੀ ਹਾਂਜੀ ਉੱਤੀ ਗਰੀ ਗਲਤੀ ਨਹੀਂ ਕੀਤੀ ਵੇਖਿਆ ਨਹੀਂ ਰੋਖ ਡਿੱਗਾ ਹਨੇਰੀ ਆਹੀ ਰਾਤੀ ਤੇ ਉਹ ਰੋਖ ਜਾਂ ਡਿੱਗਾ ਤੇ ਪਤਾ ਨਹੀਂ ਲੱਗਾ ਮੈਨੂੰ ਆਮ ਸਾਹਮਣੇ ਵਿੱਚ ਵਿੱਚ ਵੀ ਨਾ ਪਈ ਮੇਰਾ ਨਾ ਰੂੰ تیر ਚੀ ਗੱਲ ਬੋਲੀ ਇੰਕੋਲਟਰ ਰੇ ਰੇ ਬੜੀ ਕਿਤੇ ਬੋਲਦਾ ਮੈਂ ਬਸ ਤਾਂ ਡਰਵਰ ਕਿਸ ਤਰ੍ਹਾਂ ਮੱਕ ਟਕਰਾਈ ਗੱਡੀ ਜੀ ਮੈਂ ਰੋਖ ਡਿੱਗਾ ਜਾਂ ਛੜਕ ਦੇ ਵਿੱਚ ਕਿ ਚੁੱਕਣੀਆਂ ਪੈਂਦੀਆਂ ਐ ਤੇ ਗੱਡ ਪਰਾਰੇ ਜੋ ਗੱਡੀ ਦੀ ਬ੍ਰੇਕ ਮਾਰੀ ਬ੍ਰੇਕ ਲੱਗੇ ਨਹੀਂ ਗੱਡੇ ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ ਪਰ ਉਹ ਗੱਡੀ ਜਾ ਕੇ ਇੱਕ ਕਲਪੂ ਕਲ ਜ ਟਕਰਾਈ ਤੇ ਕ੍ਰੈਸ਼ਰ ਵਾਲਾ ਟਰੱਕ ਆਉਂਦਿਆ ਆ ਤੇ ਸਵਾਰੀਆਂ ਨੂੰ ਕੋਈ ਜਾਣੀ ਨੁਕਸਾਨ ਕੋਈ ਨਹੀਂ ਮਹਾਰਾਜਿਕ ਕੋਟਾਈ ਬਚਾਉਗਾ ਅਲਕਿੰਨ ਨਹੀਂ ਸਹੀ ਤੇ ਤੁਹਾਡੇ ਕੋਲ ਲੱਗਦਾ ਜੇ ਅਪਨਾ ਪਾਸ ਕਰਨਾ ਕੋ ਸਾਪ ਦਾ ਇਹ ਐਕਸੀਡੈਂਟ ਹੋ ਗਿਆ ਬਾਸਕਟਰ ਆ ਤਦਾ ਕਿ ਦੌਰੇ ਪਾਈ ਤੇ ਗਏ ਨੇ ਉਸ ਤੋਂ ਮਨ ਕਿਤੇ ਤੋਰ ਦਿੱਤਾ 40 ਕਿਤੇ ਐਕਸੈਟ ਬੋਲੇ ਪਾੜ ਗਿਆ ਤਾਂ ਦੇ ਵਿੱਚ ਤਾਂ ਦੇ ਡਾਟ ਨੇ ਪਰ ਉਹ ਸੂਰਜ ਬਣ ਕੇ ਸੋਮਤੀ ਖੜੀ ਹੈ ਇਹ ਦਿਨ ਹੈ ਜਿਹੜਾ ਚਾਹ ਚਾਹ ਦੇਣਾ ਜਾਂਦੇ ਰਾਤੀ ਨੇਰੀ ਆਈ ਉਹ ਬਗੜ ਕੇ ਦਰਸੂ ਰੋਕ ਦਿੱਕੇ ਤੇ ਤਾਕਤ ਕੇ ਆਉਂਦੀ ਆਉਂਦੀ ਨਾ ਉਹ ਕੋਈ ਨਾ ਉਹ ਕੋਈ ਕੋਈ ਜੇ ਕੋਈ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਅਬੀਓ ਸਰ ਪ੍ਰੈਜ਼ੈਂਟ ਹੋਣ ਕਰ ਮੈਂ ਤਾਂ ਕੀ ਕੋਈ ਆ ਮੇਰੇ ਨਾਲ ਕੋਈ ਕਹਿੰਦਾ ਸਿੱਖਣਾ ਕਰ ਰਿਹਾ ਹੈ ਮੰਗ ਰਿਹਾ ਹੈ ਜੀ ਲੱਗ ਜੀ ਆ ਜੀ ਗੋਰ ਕੋਈ ਜੀ ਕੋਈ ਬੁਲਾਉਂਦੀ ਕੋਈ ਬਾਤ ਕੋਈ ਪੁਰੇ ਆ ਗਈ ਕੋਈ ਤਾਂ ਆ ਮਨੇ ਰੰਗ ਤੋੜਾ